ਭਏ ਅਤਰ ਘਾਤੰ ਗਿਰੇ ਚੌਰ ਚੀਰੰ। ਅਸਤਰਾਂ ਦੇ ਪ੍ਰਹਾਰ ਹੋਣ ਲੱਗ ਗਏ ਸਨ ਅਤੇ ਬਸਤਰ ਅਤੇ ਚੋਰ ਡਿੱਗ ਰਹੇ ਸਨ। ਰੁਲੇ ਤੱਛ ਮੁੱਛੰ ਉਠੇ ਤਿੱਛ ਤੀਰੰ। ਸੂਰਮੇ ਕੱਟੇ ਵੱਢੇ ਰੁਲ ਰਹੇ ਸਨ ਅਤੇ ਤੀਰਾਂ ਦੇ ਫੰਡੇ ਹੋਏ ਉੱਠ ਰਹੇ ਸਨ। ਗਿਰੇ ਸੁੰਡ ਮੁੰਡੰ ਰਣੰ ਭੀਮ ਰੂਪੰ। ਕਿਤੇ ਰਣ ਭੂਮੀ ਵਿੱਚ ਬਹੁਤ ਵੱਡੇ ਆਕਾਰ ਵਾਲੇ ਹਾਥੀਆਂ ਦੇ ਸਿਰ ਅਤੇ ਸੁੰਡ ਡਿੱਗੇ ਪਏ ਸਨ। ਮਨੋ ਖੇਲ ਪੌਡੇ ਹਠੀ ਭਾਗ ਚੁੱਪੰ। ਮਾਨੋ ਹਠੀਲੇ ਵੀਰ ਹੋਲੀ ਖੇਡ ਕੇ ਸੁੱਤੇ ਹੋਣ। ਬਹਿ ਖੱਗਿਅੰ ਖੇਤ ਖਿੱਗੰ ਸੋ ਧੀਰੰ। ਯੁੱਧ ਭੂਮੀ ਵਿੱਚ ਘੋੜਿਆਂ ਉੱਤੇ ਚੜ੍ਹੇ ਧੀਰਜਵਾਨ ਸੂਰਮਿਆਂ ਦੀਆਂ ਤਲਵਾਰਾਂ ਚੱਲਣ ਲੱਗੀਆਂ ਸਨ। ਸੁਬੈ ਸ਼ਸਤਰ ਸੰਜਾਨ ਸੋ ਸੂਰ ਬੀਰੰ। ਅਤੇ ਸ਼ੂਰਵੀਰ ਸ਼ਸਤਰਾਂ ਅਤੇ ਕਵਚਾਂ ਨਾਲ ਸੁਭਾਏਮਾਨ ਸਨ। ਗਿਰੇ ਗੌਰ ਗਾਜੀ ਖੁੱਲੇ ਹੱਥ ਬਥੰ। ਵੱਡੇ ਸੂਰਮੇ ਖੁੱਲਿਆਂ ਹੱਥਾਂ ਨਾਲ ਡਿੱਗੇ ਪਏ ਸਨ। ਨਚਿਓ ਰੁਦਰ ਰੁਦਰੰ ਨਚੇ ਮੱਛ ਮੱਥੰ। ਰੁਦਰ ਭਿਆਨਕ ਰੂਪ ਨਾਲ ਨੱਚ ਰਿਹਾ ਸੀ ਅਤੇ ਮੱਛ ਸਮੁੰਦਰ ਨੂੰ ਨੱਚ ਨੱਚ ਕੇ ਮੱਥ ਰਿਹਾ ਸੀ। ਰਸਾਵਲ ਛੰਦ। ਮਹਾਬੀਰ ਗੱਜੇ। ਮਹਾਵੀਰ ਯੋਧੇ ਗੱਜ ਰਹੇ ਸਨ। ਸੁਭੰ ਸ਼ਸਤਰ ਸੱਜੇ। ਉਹ ਸਾਰੇ ਸ਼ਸਤਰਾਂ ਨਾਲ ਸੁਸੱਜਿਤ ਸਨ। ਬੱਧੇ ਗੱਜ ਗਾਹੰ। ਉਹਨਾਂ ਨੇ ਸਿਰ ਉੱਤੇ ਕਲਗੀ ਵਰਗੇ ਭੂਸ਼ਣ ਸਜਾਏ ਹੋਏ ਸਨ। ਸੋ ਹੂਰੰ ਉਛਾਹੰ। ਜਿਨ੍ਹਾਂ ਨੂੰ ਵੇਖ ਕੇ ਹੂਰਾਂ ਉਤਸ਼ਾਹਿਤ ਹੋ ਰਹੀਆਂ ਸਨ। ਢਲਾ ਢੁੱਕ ਢਾਲੰ। ਢਾਲਾਂ ਦੇ ਵੱਜਣ ਨਾਲ ਟਕ ਟਕ ਦੀ ਆਵਾਜ਼ ਹੋ ਰਹੀ ਸੀ। ਝਮੀ ਤੇਗ ਕਾਲੰ। ਕਾਲੇ ਬੱਦਲਾਂ ਵਿੱਚ ਬਿਜਲੀ ਵਾਂਗ ਤਲਵਾਰਾਂ ਚਮਕ ਰਹੀਆਂ ਸਨ। ਘਟਾ ਕਾਟ ਬਾਹੈ। ਤਲਵਾਰਾਂ ਕੱਟ ਕੱਟ ਆਵਾਜ਼ ਨਾਲ ਚੱਲ ਰਹੀਆਂ ਸਨ। ਉਬੈ ਜੀਤ ਚਾਹੈ। ਦੋਵੇਂ ਪਾਸੇ ਆਪਣੀ ਆਪਣੀ ਜਿੱਤ ਦੀ ਇੱਛਾ ਕਰ ਰਹੇ ਸਨ। ਮੁਖੰ ਮੁੱਛ ਬੰਕੀ। ਬਹਾਦਰ ਸੈਨਿਕਾਂ ਦੇ ਮੂੰਹ ਉੱਤੇ ਕੁੰਡਲੀਆਂ ਮੁੱਛਾਂ। ਤਮੰ ਤੇਗ ਆਤੰਕੀ। ਅਤੇ ਹੱਥਾਂ ਵਿੱਚ ਭਿਆਨਕ ਚਮਕਦੀਆਂ ਤਲਵਾਰਾਂ ਸੁਭਾਏਮਾਨ ਸਨ। ਫਿਰੈ ਗੌਰ ਗਾਜੀ। ਯੁੱਧ ਭੂਮੀ ਵਿੱਚ ਤਕੜੇ ਤਕੜੇ ਸੂਰਮੇ ਗਾਜੀ ਘੁੰਮ ਰਹੇ ਸਨ। ਨਚੈ ਤੁੰਦ ਤਾਜੀ। ਅਤੇ ਤੇਜ਼ ਚਾਲ ਵਾਲੇ ਘੋੜੇ ਨੱਚ ਰਹੇ ਸਨ। ਭੁਜੰਗ ਛੰਦ। ਭਰਿਓ ਰੋਸ ਸੰਖਾਸੁਰੰ ਦੇਖ ਸੈਣੰ। ਦੇਵਤਿਆਂ ਦੀ ਸੈਨਾ ਵੇਖ ਕੇ ਸੰਖਾਸੁਰ ਗੁੱਸੇ ਨਾਲ ਭਰ ਗਿਆ। ਤਪੇ ਬੀਰ ਬਕਤਰੰ ਕੀਏ ਰਕਤ ਨੈਣੰ।
ਅਤੇ ਉਸ ਸੂਰਵੀਰ ਦਾ ਮੂੰਹ ਤਪ ਗਿਆ ਅਤੇ ਉਸਨੇ ਅੱਖਾਂ ਲਾਲ ਕਰ ਲਈਆਂ। ਭੁਜਾ ਠੋਕ ਭੂਪੰ ਕਰਿਓ ਨਾਦ ਉੱਚੰ। ਦੈਂਤਾਂ ਦੇ ਰਾਜੇ ਸੰਖਾਸੁਰ ਨੇ ਭੁਜਾਵਾਂ ਠੋਕ ਕੇ ਲਲਕਾਰਾ ਮਾਰਿਆ। ਸੁਣੇ ਗਰਭ ਭਈਆਨ ਕੇ ਗਰਭ ਮੁੱਚੰ। ਜਿਸ ਨੂੰ ਸੁਣ ਕੇ ਗਰਭਵਤੀਆਂ ਦੇ ਗਰਭ ਡਿੱਗ ਗਏ। ਲੱਗੇ ਠਾਮ ਠਾਮੰ ਦਮਾਮੰ ਦਮੰਕੇ। ਸਾਰੇ ਆਪਣੇ ਆਪਣੇ ਸਥਾਨ ਉੱਤੇ ਡਟ ਗਏ ਅਤੇ ਨਗਾਰੇ ਵੱਜਣ ਲੱਗੇ। ਖੁੱਲੇ ਖੇਤ ਮੋ ਖੱਗ ਖੂਨੀ ਖਿਮੰਕੇ। ਮੈਦਾਨੇ ਜੰਗ ਵਿੱਚ ਲਹੂ ਭਰੀਆਂ ਕਿਰਪਾਨਾਂ ਚਮਕਣ ਲੱਗੀਆਂ। ਭਏ ਕਰੂਰ ਭਾਤੰ ਕਮਾਨੰ ਕੜਕੇ। ਯੋਧੇ ਭਿਆਨਕ ਤਰ੍ਹਾਂ ਦੇ ਹੋ ਗਏ ਅਤੇ ਕਮਾਨਾਂ ਕੜਕਣ ਲੱਗੀਆਂ। ਨਚੇ ਵੀਰ ਬੈਤਾਲ ਭੂਤੰਗ ਭੁੜਕੇ। ਭੂਤ ਪ੍ਰੇਤ ਵੀਰ ਬੈਤਾਲ ਭੁੜਕ ਕੇ ਨੱਚਣ ਲੱਗੇ। ਗਿਰਿਓ ਆਯੁਧੰ ਸਾਯੁਧੰ ਵੀਰ ਖੇਤੰ। ਕਈ ਵੀਰ ਯੋਧੇ ਅਸਤਰਾਂ ਸ਼ਸਤਰਾਂ ਸਮੇਤ ਯੁੱਧ ਭੂਮੀ ਵਿੱਚ ਡਿੱਗਣ ਲੱਗ ਗਏ ਸਨ। ਨਚੇ ਕੰਧ ਹੀਨੰ ਕਵੰਦੰ ਅਚੇਤੰ। ਕਿਤੇ ਕੰਧ ਗਰਦਨ ਤੋਂ ਬਿਨਾਂ ਧੜ ਅਚੇਤ ਅਵਸਥਾ ਵਿੱਚ ਨੱਚ ਰਹੇ ਸਨ। ਖੁੱਲੇ ਖੱਗ ਖੂਨੀ ਖਿਆਲੰ ਖਤੰਗੰ। ਖੂਨੀ ਨੰਗੀਆਂ ਤਲਵਾਰਾਂ ਅਤੇ ਤੀਰਾਂ ਦਾ ਖਿਆਲ ਕਰਕੇ ਕਾਇਰ ਭੱਜੀ ਜਾ ਰਹੇ ਸਨ। ਭਜੇ ਕਾਤਰੰ ਸੂਰ ਭਜੇ ਨਿਹੰਗੰ। ਅਤੇ ਨਿਡਰ ਸੂਰਮੇ ਲਲਕਾਰ ਰਹੇ ਸਨ। ਕਟੇ ਚਰਮ ਬਰਮੰ ਗਿਰਿਓ ਸਤਰ ਸ਼ਸਤਰੰ। ਸ਼ੂਰਵੀਰਾਂ ਦੇ ਕਵਚ ਬਰਮੰ ਅਤੇ ਢਾਲਾਂ ਕੱਟ ਰਹੀਆਂ ਸਨ ਅਤੇ ਸ਼ਸਤਰ ਅਤੇ ਅਸਤਰ ਡਿੱਗ ਰਹੇ ਸਨ। ਭਕੈ ਭੈ ਭਰੇ ਭੂਤ ਭੂਮੰ ਨਿਰਸਤਰੰ। ਭੈ ਪੀਤ ਹੋ ਕੇ ਭੂਤ ਨਿਹੱਥੇ ਰਣ ਭੂਮੀ ਵਿੱਚ ਬੋਲ ਰਹੇ ਸਨ। ਰਣੰ ਰੰਗ ਰਤੇ ਸਭੀ ਰੰਗ ਭੂਮੰ। ਰਣ ਭੂਮੀ ਵਿੱਚ ਸਾਰੇ ਸੂਰਵੀਰ ਯੁੱਧ ਦੇ ਰੰਗ ਵਿੱਚ ਰੰਗੇ ਹੋਏ ਸਨ। ਗਿਰੇ ਯੁੱਧ ਮੱਦੰ ਬਲੀ ਝੂਮ ਝੂਮੰ। ਅਤੇ ਬਲਵਾਨ ਯੋਧੇ ਝੂਮ ਝੂਮ ਕੇ ਯੁੱਧ ਭੂਮੀ ਵਿੱਚ ਡਿੱਗ ਰਹੇ ਸਨ। ਭਇਓ ਦੁੰਦ ਜੁਧੰ ਰਣੰ ਸੰਖ ਮੱਛੰ। ਰਣ ਭੂਮੀ ਵਿੱਚ ਸੰਖਾਸੁਰ ਅਤੇ ਮੱਛ ਦਾ ਦਵੰਦ ਯੁੱਧ ਹੋਣ ਲੱਗਿਆ। ਮੰਨੋ ਦੋ ਗਿਰੰ ਯੁੱਧ ਜੁਟੇ ਸਪਛੰ। ਮਾਨੋ ਖੰਭਾਂ ਵਾਲੇ ਦੋ ਪਹਾੜ ਯੁੱਧ ਵਿੱਚ ਜੁਟੇ ਹੋਏ ਹੋਣ। ਕਟੇ ਮਾਸ ਟੁਕੰ ਭਖੇ ਗਿੱਧ ਬਿਰਦੰ। ਸੰਖਾਸੁਰ ਦੇ ਮਾਸ ਦੇ ਟੁਕੜੇ ਡਿੱਗ ਰਹੇ ਸਨ ਅਤੇ ਵੱਡੀਆਂ ਵੱਡੀਆਂ ਗਿੱਧਾਂ ਖਾ ਰਹੀਆਂ ਸਨ।
ਹਸੈ ਜੋਗਣੀ ਚੌਸਠਾ ਸੂਰ ਸੁਧੰ। 64 ਜੋਗਣਾਂ ਵੀਰਾਂ ਦੇ ਯੁੱਧ ਨੂੰ ਵੇਖ ਕੇ ਹੱਸ ਰਹੀਆਂ ਸਨ। ਕੀਓ ਉਧਾਰ ਵੇਦੰ ਹਤੇ ਸੰਖ ਬੀਰੰ। ਸੰਖਾਸੁਰ ਨੂੰ ਮਾਰ ਕੇ ਮੱਛ ਨੇ ਵੇਦਾਂ ਦਾ ਉਧਾਰ ਕੀਤਾ। ਤਜਿਓ ਮੱਛ ਰੂਪੰ ਸਜਿਓ ਸੁੰਦਰ ਚੀਰ। ਮੱਛ ਦਾ ਰੂਪ ਤਿਆਗ ਦਿੱਤਾ ਅਤੇ ਸੁੰਦਰ ਬਸਤਰ ਸਜਾ ਲਏ। ਸਭੈ ਦੇਵ ਥਾਪੇ ਕੀਓ ਦੁਸ਼ਟ ਨਾਸੰ। ਸਾਰਿਆਂ ਦੇਵਤਿਆਂ ਨੂੰ ਆਪਣੇ ਆਪਣੇ ਸਥਾਨ ਉੱਤੇ ਸਥਾਪਿਤ ਕੀਤਾ ਅਤੇ ਦੁਸ਼ਟਾਂ ਦਾ ਨਾਸ਼ ਕੀਤਾ। ਟਰੇ ਸਰਬ ਦਾਨੋ ਭਰੇ ਜੀਵ ਤਰਾਸੰ। ਜੀਵਾਂ ਨੂੰ ਡਰਾਉਣ ਵਾਲੇ ਸਾਰੇ ਦੈਂਤ ਮਿਟ ਗਏ। ਤ੍ਰਿਭੰਗੀ ਛੰਦ। ਸੰਖਾਸੁਰ ਮਾਰੇ ਵੇਦ ਉਧਾਰੇ, ਸਤਰ ਸੰਘਾਰੇ ਜਸ ਲੀਨੋ। ਸੰਖਾਸੁਰ ਨੂੰ ਮਾਰਿਆ, ਵੇਦਾਂ ਨੂੰ ਉਧਾਰਿਆ, ਵੈਰੀਆਂ ਨੂੰ ਸੰਘਾਰਿਆ ਅਤੇ ਯਸ਼ ਖੱਟਿਆ। ਦੇਵੇ ਸੋ ਬੁਲਾਇਓ, ਰਾਜ ਬਿਠਾਇਓ, ਛਤਰ ਫਿਰਾਇਓ, ਸੁਖ ਦੀਨੋ। ਦੇਵਤਿਆਂ ਨੂੰ ਬੁਲਾਇਆ, ਰਾਜ ਉੱਤੇ ਬਿਠਾਇਆ, ਸਿਰ ਉੱਤੇ ਛਤਰ ਫਿਰਾਇਆ ਅਤੇ ਸੁਖ ਦਿੱਤਾ। ਕੋਟੰਗ ਬਜੇ ਬਾਜੇ, ਅਮਰੇਸੁਰ ਗਾਜੇ, ਸੁਭ ਘਰ ਸਾਜੇ, ਸੋਕ ਹਰੇ। ਕਰੋੜਾਂ ਤਰ੍ਹਾਂ ਦੇ ਵਾਜੇ ਵੱਜੇ, ਇੰਦਰ ਅਮਰੇਸੁਰ ਗੱਜਿਆ। ਘਰ ਵਿੱਚ ਸ਼ੁਭ ਸਜਾਵਟ ਹੋਈ ਅਤੇ ਸੋਗ ਮਿਟ ਗਿਆ। ਦੈ ਕੋਟਕ ਦਛਨਾ ਕਰੋਰ ਪ੍ਰਦਛਨਾ, ਆਨ ਸੋ ਮੱਛ ਕੇ ਪਾਏ ਪਰੇ। ਸਾਰਿਆਂ ਦੇਵਤਿਆਂ ਨੇ ਕਰੋੜਾਂ ਦਛਣਾ ਦਿੱਤੀਆਂ, ਕਰੋੜਾਂ ਪ੍ਰਦਖਣਾ ਕੀਤੀਆਂ ਅਤੇ ਆ ਕੇ ਮੱਛ ਦੇ ਪੈਰੀ ਪਏ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਮੱਛ ਪ੍ਰਥਮ ਅਵਤਾਰ ਸੰਖਾਸੁਰ ਬਧੈ ਸਮਾਪਤਮ। ਸਤ ਸੁਭਮ ਸਤ। ਇੱਥੇ ਸ੍ਰੀ ਬਚਿੱਤਰ ਨਾਟਕ ਦੇ ਪਹਿਲੇ ਮੱਛ ਅਵਤਾਰ ਵਿੱਚ ਸੰਖਾਸੁਰ ਦੇ ਵਧ ਦੀ ਸਮਾਪਤੀ ਹੋਈ। ਸਭ ਸ਼ੁਭ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।